ਅਤੇ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਬਣੇ। ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਯਾਦ ਵਿੱਚ ਸ਼ੋਭਾਇਮਾਨ ਗੁਰਦੁਆਰਾ। ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸਿੱਖੀ ਦਾ ਮੁੱਢ ਬੰਨ੍ਹਿਆ ਤਾਂ ਸਿੱਖਾਂ ਨੂੰ ਸਿੱਖੀ ਦੇ ਤਿੰਨ ਮੁੱਢਲੇ ਸਿਧਾਂਤਾਂ ਦਾ ਪਾਠ ਪੜ੍ਹਾਇਆ।
ਹਰ ਧਰਮ, ਹਰ ਜਾਤ, ਹਰ ਦੇਸ਼, ਹਰ ਰੂਪ ਰੰਗ ਦੇ ਮਨੁੱਖਾਂ ਲਈ ਸਰਬ ਸਾਂਝੀਵਾਲਤਾ ਕਾਇਮ ਕਰਨ
ਦੀ ਮੌਜੂਦ ਹੈ। ਇਸ ਖੂਹ ਦੇ ਵਿੱਚੋਂ ਗੁਰੂ ਸਾਹਿਬ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਨੇ।
ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਾ ਨਨਕਾਣਾ ਸਾਹਿਬ ਦੀ ਸੇਵਾ ਕਰਵਾਈ ਅਤੇ ਕਈ ਏਕੜ ਜ਼ਮੀਨ ਅਤੇ ਜ਼ਗੀਰ ਵੀ ਗੁਰੂ ਘਰ ਦੇ ਨਾਮ ਕਰਵਾਈ। ਹੋਣ ਤੋਂ ਬਾਅਦ ਮਹੰਤਾਂ ਪੁਜਾਰੀਆਂ ਨੇ ਗੁਰੂ ਘਰ ਦੀਆਂ ਜ਼ਗੀਰਾਂ ਤੇ ਐਸ਼ ਪ੍ਰਸਤੀ,
ਕਿਉਂਕਿ ਜੋ ਸਰਬ ਸਾਂਝੀਵਾਲਤਾ।
ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਤੋਂ ਜਿਸ ਦੀ ਆਰੰਭਤਾ ਹੋਈ ਸੀ 1 ਮਾਰਚ ਨੂੰ ਤੇ ਪੜਾਅ ਦਰ ਪੜਾਅ ਹੁੰਦਾ ਆਇਆ। ਰਾਤ ਡੇਰਾ ਬਾਬਾ ਨਾਨਕ ਵਿੱਚ ਵਿਸ਼ਰਾਮ ਸੀ ਤੇ ਹੁਣ ਦੀ ਜਿਹੜੀ ਰਵਾਨਗੀ ਹੈ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜੀ ਨਗਰ ਕੀਰਤਨ ਦੀ ਜਿਹੜੀ ਸੰਪੂਰਨਤਾ ਹੋਣੀ ਹੈ। ਤੇ ਇਸ ਨਗਰ ਕੀਰਤਨ ਦੇ ਵਿੱਚ ਦੇਖਿਆ ਨਾ ਤੁਸੀਂ ਪਿੱਛੇ ਬਹੁਤ ਵੱਡੇ ਵੱਡੇ ਗੁਰੂ ਘਰਾਂ ਦੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਰਹਿ ਗਏ, ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ ਤੇ ਕਰਤਾਰਪੁਰ ਸਾਹਿਬ। ਨਾਲ ਹੀ ਉਹਨਾਂ ਦਾ ਕੀ ਇਤਿਹਾਸ ਸੀਗਾ, ਉਹ ਇਤਿਹਾਸ ਵੀ ਨਾਲ ਦੀ ਨਾਲ ਚੱਲ ਰਿਹਾ। ਤਾਂ ਇਹ ਜਿਹੜਾ ਨਗਰ ਕੀਰਤਨ ਦਾ ਮਕਸਦ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਨੇ ਆਪਣੇ ਅੰਤਲੇ 18 ਅਹਿਮ ਵਰ੍ਹੇ ਇਸ ਮਹਾਨ ਪਵਿੱਤਰ ਸਥਾਨ ਤੇ ਬਿਤਾਏ। ਉੱਥੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਸੰਦੇਸ਼ ਦਿੱਤਾ। ਅੱਜ ਗੁਰੂ ਸਾਹਿਬ ਦੇ ਉਹਨਾਂ ਸਿਧਾਂਤਾਂ ਨੂੰ ਜ਼ਿੰਦਗੀ ਵਿੱਚ ਅਮਲੀ ਰੂਪ ਤੇ ਅਪਣਾਉਣ ਦੀ ਬੜੀ ਲੋੜ ਹੈ। ਬੜੀਆਂ ਬੁਰਾਈਆਂ ਤੇ ਬੜੇ ਜਿਹੜਾ ਸਮਾਜ ਦੇ ਵਿੱਚ ਭੈੜੀਆਂ ਕੁਰੀਤੀਆਂ ਜਨਮ ਲੈ ਚੁੱਕੀਆਂ ਤੇ ਇਸ ਤੋਂ ਜੇ ਛੁਟਕਾਰਾ ਹੋਣਾ ਤਾਂ ਆਪਾਂ ਨੂੰ ਸਤਿਗੁਰੂ ਮਹਾਰਾਜ ਜੀ ਦੇ ਉਹਨਾਂ ਸਿਧਾਂਤਾਂ ਨੂੰ ਅਪਣਾਉਣਾ ਪੈਣਾ ਹੈ। ਇਸ ਚੀਜ਼ ਦੇ ਪ੍ਰਚਾਰ ਵਾਸਤੇ ਨਗਰ ਜੋ ਆਪਣਾ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਇਹ ਨਗਰ ਕੀਰਤਨ ਦਾ ਉਪਰਾਲਾ ਕੀਤਾ ਗਿਆ। ਆਓ, ਸਤਿਗੁਰਾਂ ਨੇ ਜੋ ਆਪਾਂ ਨੂੰ ਮਹਾਨ ਰਸਤਾ ਦੱਸਿਆ ਹੈ, ਉਹਦੇ ਉੱਤੇ ਚੱਲ ਕੇ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਨੂੰ ਇਹਨਾਂ ਬੁਰਾਈਆਂ ਤੋਂ ਮੁਕਤ ਕਰੀਏ ਤੇ ਆਪਣਾ ਜੀਵਨ ਖੁਸ਼ਹਾਲ ਕਰੀਏ।
ਮੈਨੂੰ ਇਹ ਦੱਸੋ ਵੀ ਜਿਹੜੀ ਪ੍ਰਕਿਰਿਆ ਵਾ, ਤੁਹਾਨੂੰ ਆਰਾਮ ਨਾਲ ਸਾਰਿਆਂ ਨੂੰ ਮਿਲ ਗਿਆ, ਪਰਮਿਸ਼ਨ ਮਿਲ ਗਈ ਹੈ ਜਾਂ ਕੋਈ ਦਿੱਕਤ ਆਈ?
ਬਿਲਕੁਲ, ਬਿਲਕੁਲ। ਮੈਂ ਹੁਣੇ ਹੀ ਆਪਣੇ ਜੋ ਹਿੰਦੁਸਤਾਨ ਦੇ ਜੋ ਸਾਰੇ ਆਲਾ ਅਧਿਕਾਰੀ ਹੈ, ਉਹਨਾਂ ਨੂੰ ਮਿਲ ਕੇ ਆਇਆ। ਬਹੁਤ ਹੀ ਸਹਿਯੋਗ ਤੇ ਬੜੇ ਉਹ ਸਾਡਾ ਸਹਿਯੋਗ ਕਰਦੇ ਆ, ਹਰੇਕ ਕੰਮ ਦੇ ਵਿੱਚ ਉਹ ਸਾਡਾ ਸਹਿਯੋਗ ਦਿੰਦੇ ਆ ਜੀ।
ਤੁਸੀਂ ਇਹ ਦੱਸੋ ਵੀ ਮਹਾਰਾਜ ਜਿਹੜੇ ਗੱਡੀਆਂ ਵੀ ਅੰਦਰ ਜਾਣ ਦੇਣਗੀਆਂ ਜਾਂ ਮਹਾਰਾਜ ਸਰੂਪ ਹੀ ਤੁਸੀਂ ਪਰਮਿਸ਼ਨ ਲਈ ਹੈ?
ਜਿਸ ਤਰ੍ਹਾਂ ਦਾ ਜੋ ਇਹਨਾਂ ਦਾ ਜੋ ਆਪਣਾ ਪ੍ਰੋਸੈਸ ਹੈ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪੰਜ ਪਿਆਰੇ, ਨਿਸ਼ਾਨਚੀ ਸਿੰਘ ਤੇ ਗੁਰੂ ਕੀ ਸੰਗਤ, ਉਹ ਜਿਹੜਾ ਬਾਰਡਰ ਕ੍ਰਾਸ ਕਰਨਗੇ ਤੇ ਜਿਹੜੇ ਬਾਕੀ ਸਾਧਨ ਹੈ, ਪਾਲਕੀ ਸਾਹਿਬ ਜਾਂ ਪੰਜ ਪਿਆਰੇ, ਨਿਸ਼ਾਨਚੀ ਸਿੰਘ ਵਾਲੀ ਗੱਡੀ ਜਾਂ ਆਪਣਾ ਹੋਰ ਜਿੰਨੇ ਵੀ ਸਾਧਨ ਹੈ, ਉਹ ਪਾਕਿਸਤਾਨ ਦੀ ਜਿਹੜੀ ਉਹ ਸਿੱਖ ਸੰਗਤ ਹੈ ਜਾਂ ਪ੍ਰਬੰਧਕ ਕਮੇਟੀ ਹੈ, ਉਹ ਉੱਥੇ ਜ਼ੀਰੋ ਲਾਈਨ ਤੇ ਲੈ ਕੇ ਖੜ੍ਹੇ ਨੇ।
ਅਤੇ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਬਣੇ। ਗੁਰੂ ਨਾਨਕ ਸਾਹਿਬ ਜੀ ਦੇ
ਪਾਵਨ ਪਵਿੱਤਰ ਯਾਦ ਸੁਭਾਈਮਾਨ ਗੁਰਦੁਆਰਾ। ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸਿੱਖ ਦਾ ਮੁੱਢ ਬੰਨ੍ਹਿਆ ਤਾਂ ਸਿੱਖਾਂ ਨੂੰ ਸਿੱਖੀ ਦੇ ਤਿੰਨ ਮੁੱਢਲੇ ਸਿਧਾਂਤਾਂ ਦਾ ਪਾਠ ਪੜ੍ਹਾਇਆ।
ਹਰ ਧਰਮ, ਹਰ ਜਾਤ, ਹਰ ਦੇਸ਼, ਹਰ ਰੂਪ ਰੰਗ ਦੇ ਮਨੁੱਖਾਂ ਲਈ ਸਰਬ ਸਾਂਝੀਵਾਲਤਾ ਕਾਇਮ ਕਰਨ
ਦੀ ਮੌਜੂਦ ਹੈ। ਇਸ ਖੂਹ ਦੇ ਵਿੱਚੋਂ ਗੁਰੂ ਸਾਹਿਬ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਨੇ।
ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਾ ਨਨਕਾਣਾ ਸਾਹਿਬ ਦੀ ਸੇਵਾ ਕਰਵਾਈ ਅਤੇ ਕਈ ਏਕੜ ਜ਼ਮੀਨ ਅਤੇ ਜ਼ਗੀਰ ਵੀ ਗੁਰੂ ਘਰ ਦੇ ਨਾਮ ਕਰਵਾਈ। ਹੋਣ ਤੋਂ ਬਾਅਦ ਮਹੰਤਾਂ ਪੁਜਾਰੀਆਂ ਨੇ ਗੁਰੂ ਘਰ ਦੀਆਂ ਜ਼ਗੀਰਾਂ ਤੇ ਐਸ਼ ਪ੍ਰਸਤੀ।
ਕਿਉਂਕਿ ਜੋ ਸਰਬ ਸਾਂਝੀਵਾਲਤਾ।
ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਤੋਂ ਜਿਸ ਦੀ ਆਰੰਭਤਾ ਹੋਈ ਸੀ 1 ਮਾਰਚ ਨੂੰ ਤੇ ਪੜਾਅ ਦਰ ਪੜਾਅ ਹੁੰਦਾ ਆਇਆ। ਰਾਤ ਡੇਰਾ ਬਾਬਾ ਨਾਨਕ ਵਿੱਚ ਵਿਸ਼ਰਾਮ ਸੀ ਤੇ ਹੁਣ ਦੀ ਜਿਹੜੀ ਰਵਾਨਗੀ ਹੈ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜੀ ਨਗਰ ਕੀਰਤਨ ਦੀ ਜਿਹੜੀ ਸੰਪੂਰਨਤਾ ਹੋਣੀ ਹੈ। ਤੇ ਇਸ ਨਗਰ ਕੀਰਤਨ ਦੇ ਵਿੱਚ ਦੇਖਿਆ ਨਾ ਤੁਸੀਂ ਪਿੱਛੇ ਬਹੁਤ ਵੱਡੇ ਵੱਡੇ ਗੁਰੂ ਘਰਾਂ ਦੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਰਹਿ ਗਏ, ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ ਤੇ ਕਰਤਾਰਪੁਰ ਸਾਹਿਬ। ਨਾਲ ਹੀ ਉਹਨਾਂ ਦਾ ਕੀ ਇਤਿਹਾਸ ਸੀਗਾ, ਉਹ ਇਤਿਹਾਸ ਵੀ ਨਾਲ ਦੀ ਨਾਲ ਚੱਲ ਰਿਹਾ। ਤਾਂ ਇਹ ਜਿਹੜਾ ਨਗਰ ਕੀਰਤਨ ਦਾ ਮਕਸਦ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਨੇ ਆਪਣੇ ਅੰਤਲੇ 18 ਅਹਿਮ ਵਰ੍ਹੇ ਇਸ ਮਹਾਨ ਪਵਿੱਤਰ ਸਥਾਨ ਤੇ ਬਿਤਾਏ। ਉੱਥੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਸੰਦੇਸ਼ ਦਿੱਤਾ। ਅੱਜ ਗੁਰੂ ਸਾਹਿਬ ਦੇ ਉਹਨਾਂ ਸਿਧਾਂਤਾਂ ਨੂੰ ਜ਼ਿੰਦਗੀ ਵਿੱਚ ਅਮਲੀ ਰੂਪ ਤੇ ਅਪਣਾਉਣ ਦੀ ਬੜੀ ਲੋੜ ਹੈ। ਬੜੀਆਂ ਬੁਰਾਈਆਂ ਤੇ ਬੜੇ ਜਿਹੜਾ ਸਮਾਜ ਦੇ ਵਿੱਚ ਭੈੜੀਆਂ ਕੁਰੀਤੀਆਂ ਜਨਮ ਲੈ ਚੁੱਕੀਆਂ ਤੇ ਇਸ ਤੋਂ ਜੇ ਛੁਟਕਾਰਾ ਹੋਣਾ ਤਾਂ ਆਪਾਂ ਨੂੰ ਸਤਿਗੁਰੂ ਮਹਾਰਾਜ ਜੀ ਦੇ ਉਹਨਾਂ ਸਿਧਾਂਤਾਂ ਨੂੰ ਅਪਣਾਉਣਾ ਪੈਣਾ। ਇਸ ਚੀਜ਼ ਦੇ ਪ੍ਰਚਾਰ ਵਾਸਤੇ ਨਗਰ ਜੋ ਆਪਣਾ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਇਹ ਨਗਰ ਕੀਰਤਨ ਦਾ ਉਪਰਾਲਾ ਕੀਤਾ ਗਿਆ। ਆਓ ਸਤਿਗੁਰਾਂ ਨੇ ਜੋ ਆਪਾਂ ਨੂੰ ਮਹਾਨ ਰਸਤਾ ਦੱਸਿਆ, ਉਹਦੇ ਉੱਤੇ ਚੱਲ ਕੇ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਨੂੰ ਇਹਨਾਂ ਬੁਰਾਈਆਂ ਤੋਂ ਮੁਕਤ ਕਰੀਏ ਤੇ ਆਪਣਾ ਜੀਵਨ ਖੁਸ਼ਹਾਲ ਕਰੀਏ।
ਮੈਨੂੰ ਇਹ ਦੱਸੋ ਵੀ ਜਿਹੜੀ ਪ੍ਰਕਿਰਿਆ ਵਾ, ਤੁਹਾਨੂੰ ਆਰਾਮ ਨਾਲ ਸਾਰਿਆਂ ਨੂੰ ਮਿਲ ਗਿਆ, ਪਰਮਿਸ਼ਨ ਮਿਲ ਗਈ ਹੈ ਜਾਂ ਕੋਈ ਦਿੱਕਤ ਆਈ ਕਿਸੇ ਤਰ੍ਹਾਂ?
ਬਿਲਕੁਲ ਬਿਲਕੁਲ, ਮੈਂ ਹੁਣੇ ਹੀ ਆਪਣੇ ਜੋ ਹਿੰਦੁਸਤਾਨ ਦੇ ਜੋ ਸਾਰੇ ਆਲਾ ਅਧਿਕਾਰੀ ਹੈ ਉਹਨਾਂ ਨੂੰ ਮਿਲ ਕੇ ਆਇਆ। ਬਹੁਤ ਹੀ ਸਹਿਯੋਗ ਤੇ ਬੜੇ ਉਹ ਸਾਡਾ ਸਹਿਯੋਗ ਕਰਦੇ ਆ, ਹਰੇਕ ਕੰਮ ਦੇ ਵਿੱਚ ਉਹ ਸਾਡਾ ਸਹਿਯੋਗ ਦਿੰਦੇ ਆ ਜੀ।
ਤੁਸੀਂ ਇਹ ਦੱਸੋ ਵੀ ਮਹਾਰਾਜ ਜਿਹੜੇ ਗੱਡੀਆਂ ਵੀ ਅੰਦਰ ਜਾਣ ਦੇਣਗੀਆਂ ਜਾਂ ਮਹਾਰਾਜ ਸਰੂਪ ਹੀ ਤੁਸੀਂ ਪਰਮਿਸ਼ਨ ਲਈ ਹੈ?
ਆ ਜਿਸ ਤਰ੍ਹਾਂ ਦਾ ਜੋ ਇਹਨਾਂ ਦਾ ਜੋ ਆਪਣਾ ਪ੍ਰੋਸੈਸ ਹੈ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪੰਜ ਪਿਆਰੇ ਨਿਸ਼ਾਨਚੀ ਸਿੰਘ ਤੇ ਗੁਰੂ ਕੀ ਸੰਗਤ ਉਹ ਜਿਹੜਾ ਬਾਰਡਰ ਕ੍ਰਾਸ ਕਰਨਗੇ ਤੇ ਜਿਹੜੇ ਬਾਕੀ ਸਾਧਨ ਹੈ ਪਾਲਕੀ ਸਾਹਿਬ ਜਾਂ ਪੰਜ ਪਿਆਰੇ ਨਿਸ਼ਾਨਚੀ ਸਿੰਘ ਵਾਲੀ ਗੱਡੀ ਜਾਂ ਆਪਣਾ ਹੋਰ ਜਿੰਨੇ ਵੀ ਸਾਧਨ ਹੈ ਉਹ ਪਾਕਿਸਤਾਨ ਦੀ ਜਿਹੜੀ ਉਹ ਸਿੱਖ ਸੰਗਤ ਹੈ ਜਾਂ ਪ੍ਰਬੰਧਕ ਕਮੇਟੀ ਹੈ ਉਹ ਉੱਥੇ ਜ਼ੀਰੋ ਲਾਈਨ ਤੇ ਲੈ ਕੇ ਖੜੇ ਨੇ।
ਪ੍ਰੋਸੈਸ ਹੈ।